HoshiarPur news ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ ਜੀ, ਮੈਂ ਹਾਂ chetan kashyap. ਸੋ ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਬਰਸਾਤੀ ਮੌਸਮ ਇਸ ਵਕਤ ਸਿਖਰਾਂ ਤੇ ਹੈ ਤੇ ਹੁਸ਼ਿਆਰਪੁਰ ਦੇ ਆਪਾਂ ਚੋਆਂ ਦੀ ਗੱਲ ਕਰੀਏ ਤਾਂ ਸਮੇਂ-ਸਮੇਂ ਤੇ ਹੁਸ਼ਿਆਰਪੁਰ ਦੇ ਚੋਆਂ ਦੇ ਵਿੱਚ ਪਾਣੀ ਵੀ ਹੈ ਜਿਹੜਾ ਪਿੱਛੋਂ ਛੱਡਿਆ ਜਾ ਰਿਹਾ ਹੈ, ਕਿਉਂਕਿ ਪਿੱਛੇ ਪਾਣੀ ਦੇ ਹਿਮਾਚਲ ਦੇ ਵਿੱਚ ਕਾਫੀ ਬਾਰਿਸ਼ ਹੋ ਰਹੀ ਹੈ, ਜਿਸ ਕਾਰਨ ਹੁਸ਼ਿਆਰਪੁਰ ਦੇ ਚੋਆਂ ਦੇ ਵਿੱਚ ਵੀ ਪਾਣੀ ਹੈ ਜਿਹੜਾ ਉਹ ਆ ਰਿਹਾ, ਖਾਸ ਕਰ ਹੁਸ਼ਿਆਰਪੁਰ ਦੇ ਕੰਢੀ ਖੇਤਰ ਦੇ ਵਿੱਚ ਜੋ ਪਿੰਡ ਪੈਂਦੇ ਨੇ ਜਾਂ ਜਿਨ੍ਹਾਂ ਪਿੰਡਾਂ ਦੇ ਵਿੱਚੋਂ ਚੋਅ ਵਗਦੇ ਨੇ, ਉਹਨਾਂ ਪਿੰਡਾਂ ਦੇ ਵਿੱਚ ਚੋਆਂ ਦੇ ਵਿੱਚ ਅੱਜ ਵੀ ਮੈਂਗਰੋਵਾਲ ਚੋਅ ਦੇ ਵਿੱਚ ਹੜ੍ਹ ਵਰਗੇ ਹਾਲਾਤ ਬਣੇ ਹੋਏ ਸਨ। ਸੋ ਹੁਣ ਤਾਜ਼ੀਆਂ ਤਸਵੀਰਾਂ ਤੁਹਾਨੂੰ ਹੁਸ਼ਿਆਰਪੁਰ ਦੇ bhangi chow ਦੀਆਂ ਦਿਖਾ ਰਹੇ ਹਾਂ, ਕਿਉਂਕਿ ਪਿਛਲੇ ਵਰੇ ਦੇ ਮੁਕਾਬਲੇ ਆਪਾਂ ਗੱਲ ਕਰੀਏ ਤਾਂ ਪਿਛਲੇ ਵਰੇ ਵੀ ਹੁਸ਼ਿਆਰਪੁਰ ਦੇ bhangi chow ਦੇ ਵਿੱਚ ਕਾਫੀ ਜ਼ਿਆਦਾ ਜਿਹੜਾ ਉਹ ਪਾਣੀ ਆਇਆ ਸੀ। ਤਾਂ ਇਸ ਵਾਰ ਵੀ ਹੁਣ ਇਹ ਪਹਿਲੀ ਵਾਰ ਹੈ ਜਿਹੜੀ ਇਸ ਵਾਰ ਪਾਣੀ ਨੇ ਜਿਹੜੀ bhangi chow ਦੇ ਵਿੱਚ ਦਸਤਕ ਦਿੱਤੀ ਹੈ। ਹਾਲਾਂਕਿ ਹੁਣ ਵੀ ਡਿਪਟੀ ਕਮਿਸ਼ਨਰ hoshiarpur ਮੈਡਮ ਕੋਮਲ ਮਿੱਤਲ ਹੁਣਾਂ ਵੱਲੋਂ ਬਕਾਇਦਾ ਪ੍ਰੈਸ ਨੋਟ ਜਾਰੀ ਕੀਤਾ ਗਿਆ ਹੈ ਕਿ ਕਿਸੇ ਵਕਤ ਵੀ ਪਾਣੀ ਹੈ ਜਿਹੜਾ ਉਹ ਆ ਸਕਦਾ ਹੈ, ਕਿਉਂਕਿ ਤੇਜ਼ ਬਾਰਿਸ਼ਾਂ ਹੁਣ ਲਗਾਤਾਰ ਹੋ ਰਹੀਆਂ ਨੇ ਹਿਮਾਚਲ ਦੇ ਵਿੱਚ ਵੀ ਤਾਂ punjab ਦੇ ਵਿੱਚ ਵੀ। ਤਾਂ ਲੋਕਾਂ ਨੂੰ ਉਹਨਾਂ ਵੱਲੋਂ ਅਪੀਲ ਕੀਤੀ ਗਈ ਹੈ ਕਿ ਚੋਅ ਦੇ ਜਿਹੜਾ ਨਜ਼ਦੀਕ ਨਾ ਜਾਇਆ ਜਾਵੇ ਤੇ ਜੇਕਰ ਪਾਣੀ ਜ਼ਿਆਦਾ ਤੁਹਾਨੂੰ ਲੱਗਦਾ ਹੈ ਤਾਂ ਵਿੱਚੋਂ ਨਾ ਲੰਘਿਆ ਜਾਵੇ, ਲੰਘਣ ਤੋਂ ਗੁਰੇਜ਼ ਹੀ ਕੀਤਾ ਜਾਵੇ। ਜਾਂ ਖੈਰ ਜ਼ਿਆਦਾ ਨਹੀਂ, ਹਾਲਾਂਕਿ ਜੇਕਰ ਪਾਣੀ ਥੋੜ੍ਹੀ ਮਾਤਰਾ ਦੇ ਵਿੱਚ ਵੀ ਹੁੰਦਾ ਤਾਂ ਵਿੱਚੋਂ ਸਾਨੂੰ ਜਿਹੜਾ ਉਹ ਨਹੀਂ ਲੰਘਣਾ ਚਾਹੀਦਾ। ਡਿਪਟੀ ਕਮਿਸ਼ਨਰ hoshiarpur ਮੈਡਮ ਕੋਮਲ ਮਿੱਤਲ ਵੱਲੋਂ ਅਪੀਲ ਵੀ ਕੀਤੀ ਗਈ ਹੈ, ਬਕਾਇਦਾ ਪ੍ਰੈਸ ਨੋਟ ਜਾਰੀ ਕਰਕੇ ਜਿਹੜੀ ਆ ਉਹ ਜਾਣਕਾਰੀ ਉਹ ਸਾਰਿਆਂ ਦੇ ਨਾਲ ਸਾਂਝੀ ਕੀਤੀ ਗਈ ਹੈ। ਸੋ ਹੁਣ ਵੀ ਇਹ ਤੁਹਾਨੂੰ ਤਾਜ਼ੀਆਂ ਤਸਵੀਰਾਂ ਜਿਹੜੀਆਂ ਹੁਸ਼ਿਆਰਪੁਰ ਦੇ bhangi chow ਦੀਆਂ ਦਿਖਾ ਰਹੇ ਹਾਂ। ਜਦੋਂ ਹੁਸ਼ਿਆਰਪੁਰ ਤੋਂ ਧੋਬੀ ਘਾਟ ਚੌਂਕ ਤੋਂ ਸਿੱਧਾ ਆਪਾਂ ਆਦਮਵਾਲ ਵੱਲ ਨੂੰ ਜਾਂਦੇ ਆ ਤੇ ਉੱਥੋਂ ਦੀਆਂ ਤਸਵੀਰਾਂ ਨੇ। ਹਾਲਾਂਕਿ ਪਾਣੀ ਕੋਈ ਜ਼ਿਆਦਾ ਨਹੀਂ ਹੈ, ਪਰੰਤੂ ਜਿੰਨਾ ਕੁ ਵੀ ਪਾਣੀ ਇੱਥੇ ਵਹਿ ਰਿਹਾ ਜਾਂ ਵਗ ਰਿਹਾ, ਪਾਣੀ ਦੀ ਸਪੀਡ ਆ ਉਹ ਕਾਫੀ ਪਹਿਲਾਂ ਨਾਲੋਂ ਕਾਫੀ ਤੇਜ਼ ਹੈ ਤੇ ਹੋਰ ਵੀ ਹੌਲੀ ਹੌਲੀ ਜਿਹੜੀ ਗਤੀ ਹੈ ਪਾਣੀ ਦੀ ਉਹ ਵੱਧਦੀ ਹੋਈ ਦਿਖਾਈ ਦੇ ਰਹੀ ਹੈ। ਸੋ ਖਾਸ ਕਰ ਦੋ ਪਹੀਆ ਵਾਹਨਾਂ ਵਾਲਿਆਂ ਨੂੰ ਅਪੀਲ ਕਰਨਾ ਚਾਹਾਂਗੇ ਕਿ ਇੱਥੋਂ ਇਸ ਚੋਅ ਦੇ ਵਿੱਚੋਂ ਤੇਜ਼ ਪਾਣੀ ਦੇ ਵਿੱਚੋਂ ਲੰਘਣ ਤੋਂ ਗੁਰੇਜ਼ ਕੀਤਾ ਜਾਵੇ, ਕਿਉਂਕਿ ਕੁਝ ਸਮਾਂ ਪਹਿਲਾਂ ਹੀ ਹੁਸ਼ਿਆਰਪੁਰ ਦੇ ਵਿੱਚ ਇੱਕ ਵੱਡਾ ਹਾਦਸਾ ਵਾਪਰਿਆ ਸੀ ਜੈਜੋ ਦੇ ਵਿੱਚ। ਜੈਜੋ ਦੇ ਵਿੱਚ ਜਦੋਂ ਖੱਡ ਦੇ ਵਿੱਚ ਹੜ੍ਹ ਆਉਂਦਾ ਤਾਂ ਉਸ ਵਕਤ ਇੱਕ ਜੋ ਬਰਾਤ ਦੇ ਵਿੱਚ ਸ਼ਾਮਲ ਹੋਣ ਲਈ ਜੇਕਰ ਇਨੋਵਾ ਗੱਡੀ ਦੇ ਵਿੱਚ ਸਵਾਰ ਹੋ ਕੇ ਵਿਅਕਤੀ ਜਾ ਰਹੇ ਹੁੰਦੇ ਨੇ ਤਾਂ ਉਹਨਾਂ ਦੇ ਵਿੱਚੋਂ 9 ਤੋਂ ਲੈ ਕੇ 10 ਵਿਅਕਤੀਆਂ ਦੀ ਜਿਹੜੀ ਉਹ ਮੌਤ ਹੋ ਜਾਂਦੀ ਹੈ। ਤਾਂ ਉਸ ਵਕਤ ਵੀ ਜਿਹੜਾ ਕਾਫੀ ਜ਼ਿਆਦਾ ਜੱਦੋ-ਜਹਿਦ ਆ ਜਿਹੜੀ ਉਹ ਪ੍ਰਸ਼ਾਸਨ ਨੂੰ ਮ੍ਰਿਤਕਾਂ ਦੀਆਂ ਦੇਹਾਂ ਲੱਭਣ ਦੇ ਲਈ ਕਰਨੀ ਪਈ ਸੀ। ਤਾਂ ਹੁਣ ਅਸੀਂ ਵੀ ਇਹੀ ਅਪੀਲ ਕਰਦੇ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਕਿ ਜੇਕਰ ਤੇਜ਼ ਗਤੀ ਦੇ ਵਿੱਚ ਪਾਣੀ ਤੁਹਾਨੂੰ ਨਜ਼ਰ ਆਉਂਦਾ ਤਾਂ ਲੰਘਣ ਤੋਂ ਗੁਰੇਜ਼ ਕੀਤਾ ਜਾਵੇ, ਕਿਉਂਕਿ ਜ਼ਿੰਦਗੀ ਤੋਂ ਵੱਧ ਕੇ ਕੁਝ ਵੀ ਨਹੀਂ ਹੈ। ਜੀ
ASI Satpal Singh PCR ਤੋਂ ਜੀ।
PCR ਠੀਕ ਹੈ ਜੀ। ਚੋਅ ਦੇ ਵਿੱਚ ਪਾਣੀ ਛੱਡ ਦਿੱਤਾ ਗਿਆ ਵਾ, ਤੁਸੀਂ ਸਲਮ ਏਰੀਆ ਵਾਲਿਆਂ ਨੂੰ ਤੁਹਾਡੇ ਵੱਲੋਂ ਕੀ ਕਿਹਾ ਜਾ ਰਿਹਾ ਜੀ ਇੱਥੋਂ?
ਇਹਨਾਂ ਨੂੰ ਅਗਾਹ ਕੀਤਾ ਜਾਂਦਾ ਵੀ ਜਿਹੜੇ ਚੋਅ ਦੇ ਲਾਗੇ ਲਾਗੇ ਵਾਲੇ ਸਾਰੇ ਬਾਹਰ ਕੱਢ ਰਹੇ ਆ, ਪਾਣੀ ਦਾ ਜਲ ਸਤਰ ਵੱਧ ਵੀ ਸਕਦਾ ਤੇ ਬਾਕੀ ਜੋ ਵੀ ਹੈਗਾ ਕੰਟਰੋਲ ਕਰ ਰਹੇ ਆ।
DC ਮੈਡਮ ਵੱਲੋਂ ਵੀ ਹਦਾਇਤਾਂ ਕੀਤੀਆਂ ਗਈਆਂ ਨੇ ਕਿ ਦੋ ਪਹੀਆ ਵਾਹਨਾਂ ਵਾਲੇ ਜਾਂ ਲੋਕ ਲੰਘਣ ਤੋਂ ਗੁਰੇਜ਼ ਕਰਨ, ਪਾਣੀ ਦਾ ਬਹਾਵ ਤੇਜ਼ ਵੀ ਹੋ ਸਕਦਾ, ਪਰ ਲੋਕ ਅਜੇ ਵੀ ਕਿਤੇ ਨਾ ਕਿਤੇ ਨਹੀਂ ਮੰਨ ਰਹੇ ਜੀ, ਪ੍ਰਸ਼ਾਸਨ ਨੂੰ ਸਹਿਯੋਗ ਨਹੀਂ ਕਰ ਰਹੇ।
ਨਹੀਂ ਮੰਨ ਰਹੇ, ਉਹਨਾਂ ਨੂੰ ਸਮਝਾ ਰਹੇ ਆ, ਸਾਰਿਆਂ ਨੂੰ ਕੰਟਰੋਲ ਕਰ ਰਹੇ ਆ ਜੀ। ਉਹ ਠੀਕ ਸਮਝਾ ਕੇ ਉਹਨਾਂ ਨੂੰ ਦੂਜੇ ਰਸਤੇ ਭੇਜ ਰਹੇ ਆ।